ਜੈ ਹਿੰਦ। ਮੈਂ ਬਾਬਾ ਮਸੀਹ ਤਾਲਿਬ, ਮੈਂ ਇੱਕ ਸੋਸ਼ਲ ਵਰਕਰ ਹੋ ਕੇ ਅੱਜ ਤੁਹਾਡੇ ਨਾਲ ਕੁਝ ਮੁੱਦਿਆਂ ਤੇ ਗੱਲ ਕਰਨੀ ਚਾਹਣਾ। ਜਿਵੇਂ ਕਿ ਆਹ ਤੁਸੀਂ ਸੁਣ ਹੀ ਰਹੇ, ਜਦੋਂ ਕਿ ਸੁਪਰੀਮ ਕੋਰਟ ਨੇ ਇੱਕ ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਅੱਛਾ ਕਾਨੂੰਨ ਕੱਢ ਕੇ ਤੇ ਬਿਆਨ ਦਿੱਤਾ ਹੈ ਕੁੱਤਿਆਂ ਬਾਰੇ। ਸੋ ਕੁੱਤਿਆਂ ਦਾ ਪਸ਼ੂ, ਜਿਹੜੇ ਕੁੱਤੇ ਤੇ ਅਵਾਰਾ ਪਸ਼ੂ ਨੇ, ਇਹਨਾਂ ਤੋਂ ਲੋਕ ਬਹੁਤ ਪਰੇਸ਼ਾਨ ਨੇ। ਤੇ ਉਹਨਾਂ ਦੇ ਉਸ ਵਿਸ਼ੇ ਤੇ ਜੋ ਸੁਪਰੀਮ ਕੋਰਟ ਨੇ ਆਰਡਰ ਕੀਤਾ, ਬਹੁਤ ਹੀ ਵਧੀਆ ਕੀਤਾ। ਪਰ ਉਹਦੇ ਨਾਲ ਮੈਂ ਜਿਹੜੇ ਇਹਦੇ ਸੇਵਾਦਾਰ ਨੇ, ਜਿਹੜੇ ਇਹਨਾਂ ਦਾ ਪਿਆਰ ਕਰਦੇ ਨੇ ਪਸ਼ੂਆਂ ਦੇ ਨਾਲ, ਡੌਗਾਂ ਨਾਲ, ਕੁੱਤਿਆਂ ਦੇ ਨਾਲ, ਸੋ ਉਹ ਠੀਕ ਹੈ, ਉਹਨਾਂ ਦੀ ਆਪਣੀ ਜੋ ਭਾਵਨਾ ਹੈ, ਉਹਨਾਂ ਤੇ ਵੀ ਮੈਂ ਨਹੀਂ ਉਹਨਾਂ ਤੇ ਟਿੱਪਣੀ ਕਰ ਸਕਦਾ। ਸੋ ਇਹਦੇ ਵਿੱਚ ਇੱਕ ਬਹੁਤ ਜ਼ਰੂਰੀ ਗੱਲ ਹੈ ਕਿ ਜਦੋਂ ਕਿ ਉਹ ਇੱਕ ਵਿਚਾਰੇ ਕੁੱਤੇ ਜਾਂ ਪਸ਼ੂ ਨੇ, ਉਹ ਵੀ ਬੇਸਹਾਰਾ ਹੁੰਦੇ, ਉਹਨਾਂ ਨੂੰ ਸਾਂਭਣ ਵਾਲਾ ਕੋਈ ਹੋਣਾ ਚਾਹੀਦਾ। ਪਰ ਜਿੱਥੇ ਕਿ ਸੁਪਰੀਮ ਕੋਰਟ ਨੇ ਕਿਹਾ, ਬਿਆਨ ਦਿੱਤਾ ਵੀ ਜਿਹੜੇ ਅਵਾਰਾ ਕੁੱਤੇ ਫਿਰਦੇ ਨੇ, ਜਦੋਂ ਕਿਸੇ ਨੂੰ ਵੱਢ ਜਾਂਦੇ ਆ, ਉਦੋਂ ਸਾਡਾ ਵਿਗਿਆਨ ਦੱਸਦਾ ਹੈ ਵੀ ਇੱਕ ਸਕਿੰਟ ਦੇ ਵਿੱਚ ਜਿਹੜੇ ਨੇ 10 ਆਦਮੀਆਂ ਦੀ ਮੌਤ ਹੋ ਜਾਂਦੀ ਆ। ਜੇ ਮੌਤ ਦੇ ਕਾਨੂੰਨ ਨੂੰ ਅਸੀਂ ਵੇਖੀਏ, ਜਦੋਂ ਕਿਸੇ ਦੇ ਆਦਮੀ ਦੀ ਮੌਤ ਹੋ ਜਾਂਦੀ ਤੇ ਉਹਦੇ ਉੱਤੇ ਉਹਨੂੰ ਮਾਰਨ ਵਾਲੇ ਤੇ ਕੇਸ ਚੱਲਦਾ, ਉਹਨੂੰ ਸਜ਼ਾਏ ਮੌਤ ਵੀ ਹੁੰਦੀ ਆ। ਪਰ ਜਿਹੜੇ ਪਸ਼ੂ ਪ੍ਰੇਮੀ ਨੇ, ਇਹਨਾਂ ਨੂੰ ਤਾਂ ਕੋਈ ਨਹੀਂ ਪੁੱਛਦਾ ਵੀ ਤੁਹਾਡੇ ਤੇ ਕਿਹੜਾ ਕਾਨੂੰਨ ਲਾਗੂ ਹੁੰਦਾ ਹੈ। ਸਰਕਾਰ ਨਹੀਂ ਇਸ ਬਾਤ ਤੇ ਕੋਈ ਧਿਆਨ ਦਿੰਦੀ। ਅਵਾਰਾ ਪਸ਼ੂ ਲੱਗੇ ਜਾਂਦੇ, ਰੋਜ਼ ਦੇਖਦੇ ਹਾਂ, ਗਾਵਾਂ ਢੁੱਡ ਢੁੱਡਾਂ ਮਾਰ ਮਾਰ ਕੇ ਆਦਮੀਆਂ ਨੂੰ ਮਾਰ ਦਿੰਦੀਆਂ ਨੇ, ਸਾਹਨ ਮਾਰ ਦਿੰਦੇ ਨੇ। ਕੁੱਤੇ ਅਵਾਰਾ ਆਮ ਫਿਰਦੇ, ਲੋਕਾਂ ਨੂੰ ਵੱਢ ਜਾਂਦੇ ਨੇ, ਲੋਕ ਹਲਕ ਜਾਂਦੇ ਨੇ, ਉਹਦਾ ਇਲਾਜ ਨਹੀਂ। ਉਹ ਜਿਹਦੇ ਵਿੱਚ ਮੈਂ ਵੀ ਬੈਠਾ ਤੁਹਾਡੇ ਸਾਹਮਣੇ, ਮੈਂ ਆਪਣੀ ਗੱਲ ਕਰਦਾ। ਸਾਡੇ ਹੀ ਫਿਰੋਜ਼ਪੁਰ ਦੇ ਵਿੱਚ ਇੱਥੇ ਇੱਕ ਕਲੋਨੀ ਹੈਗੀ ਆ, ਚੰਗੇ ਪੜ੍ਹੇ ਲਿਖੇ ਲੋਕ ਵੱਸਦੇ ਉਸ ਕਲੋਨੀ ਦੇ ਵਿੱਚ। ਆਮ ਹੀ ਕੁੱਤੇ ਘਰਾਂ ਦੇ ਵਿੱਚ ਨੇ, ਜਿਨ੍ਹਾਂ ਨੇ ਕੁੱਤਿਆਂ ਨੂੰ ਪਾਲ ਰਹੇ ਨੇ, ਅਵਾਰਾ ਕੁੱਤਿਆਂ ਨੂੰ। ਉਹਦੇ ਵਿੱਚ ਇੱਕ ਕੁੱਤੀ ਨੇ ਮੈਨੂੰ ਇੱਕ ਸਾਲ ਪਹਿਲਾਂ ਹੋ ਗਿਆ, ਚੱਕ ਵੱਢ ਗਈ ਸੀ। ਉਹਦੇ 'ਚ ਮੈਂ ਸਿਵਲ ਹਸਪਤਾਲ 'ਚ ਜਾ ਕੇ ਉਹਦਾ ਇਲਾਜ ਕਰਾਇਆ, ਟੀਕੇ ਲਵਾਏ, MR ਕਰਾਈ। MR ਮੇਰੀ ਸਿਟੀ ਥਾਣੇ ਗਈ। ਸਿਟੀ ਥਾਣੇ ਮੈਂ ਜਿੰਨੇ ਵੀ SHO ਨੂੰ, ਇੱਕ ਸਾਲ ਹੋ ਗਿਆ, ਜਿਹੜੇ SHO ਨੂੰ ਮੈਂ ਪੁੱਛਦਾ ਮਿਲਦਾ ਸੀ ਵੀ ਮੈਨੂੰ ਇੱਕ ਕੁੱਤੇ ਨੇ ਵੱਢਿਆ, ਉਹਦੇ ਵਾਸਤੇ ਉਹਦੀ ਤੁਸੀਂ ਕਾਰਵਾਈ ਪਾਓ ਕੋਈ। MR ਮੇਰੀ ਕੱਟੀ ਹੋਈ ਆ।
ਉਹ ਇਹ ਬੜੀ ਦੁੱਖ ਦੀ ਗੱਲ, ਉਹ ਕਹਿਣ ਵੀ ਅਸੀਂ ਕਿਹਦੇ ਤੇ ਪਾਈਏ, ਸਾਨੂੰ ਪਤਾ ਇਸ ਕਾਨੂੰਨ ਦਾ ਨਹੀਂ ਪਤਾ ਗਾ ਵੀ ਅਸੀਂ ਕਿਹਦੇ ਤੇ ਪਾਈਏ। ਉਹਦੇ ਵਿੱਚ ਮੈਂ ਸਪੈਸ਼ਲ ਉਹਨਾਂ ਨੂੰ ਮੈਂ ਕਿਹਾ ਵੀ ਇਹਦੀ ਕਮੇਟੀ ਘਰ ਦੇ ਵਿੱਚ ਤੁਸੀਂ EO ਨੂੰ ਮਿਲ ਸਕਦੇ ਉੱਥੋਂ। ਇਸ ਤੋਂ ਇਲਾਵਾ ਮੈਂ ਜਿਸ ਜਿਸ ਮਹਿਕਮੇ ਵਿੱਚ ਪਸ਼ੂਆਂ ਦੇ ਉਹਨੂੰ ਸਾਂਭਦੇ ਨੇ, ਅਵਾਰਾ ਕੁੱਤਿਆਂ ਨੂੰ ਉਹਨਾਂ ਦੀ ਦੇਖਭਾਲ ਕਰਨ ਵਾਸਤੇ ਉਹਨਾਂ ਨੂੰ ਪਤਾ ਹੈ। ਮੈਂ ਉਹਦੇ ਬਾਰੇ ਦਫ਼ਤਰ ਦਾ ਨਾਮ ਵੀ ਦਿੱਤਾ, ਮੈਂ ਐਪਲੀਕੇਸ਼ਨ ਤੇ ਲਿਖਿਆ, ਉੱਥੋਂ ਦਾ ਸੀਨੀਅਰ ਅਫਸਰ ਦਾ ਫੋਨ ਨੰਬਰ ਵੀ ਦਿੱਤਾ। ਜਿਸ ਬੰਦੇ ਨੇ ਕਾਰਵਾਈ ਪਾ ਰਿਹਾ ਸੀ ਉਹਦੇ ਨਾਲ ਜੰਗ ਸਿੰਘ ASI ਸੀ, ਉਹ ਆਇਆ, ਉਹਨੇ ਆਣ ਕੇ ਕੁੱਤੇ ਦੀਆਂ ਫੋਟੋ ਲਈਆਂ, ਮੇਰੇ ਬਿਆਨ ਲਏ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਕਿਤੇ ਮੇਰੀ ਜਦੋਂ ਕਾਰਵਾਈ ਪਾਉਣ ਦੀ ਵਾਰੀ ਆਈ ਤੇ SHO ਕਹੇ ਤੁਸੀਂ ਜਾਓ ਜੀ DC ਕੋਲ। ਜੇ ਮੈਂ DC ਸਾਹਿਬ ਕੋਲ ਗਿਆ ਤੇ DC ਸਾਹਿਬ ਕਹਿੰਦਾ ਤੁਸੀਂ SSP ਕੋਲ ਜਾਓ। ਮੈਂ ਤੁਹਾਡੇ ਸਾਹਮਣੇ ਇੱਕ ਮੁੱਦਾ ਤੁਹਾਡੇ ਸਾਹਮਣੇ ਸੱਚਾ, ਜਿਹਦੇ ਮੇਰੇ ਨਾਲ ਆਪਣੇ ਨਾਲ ਹੋਈ ਆ, ਮੇਰੇ ਨਾਲ ਇੱਕ ਨਾਲ ਨਹੀਂ, ਦੋ ਤਿੰਨ ਵਾਰ ਹੋ ਚੁੱਕੀ। ਪਰ ਇੱਥੇ ਆਮ ਹੀ ਵੱਡੀਆਂ ਵੱਡੀਆਂ ਕਲੋਨੀਆਂ, ਪੜ੍ਹੇ ਲਿਖੇ ਲੋਕਾਂ ਦੇ ਘਰਾਂ ਦੇ ਵਿੱਚ ਬਾਹਰ ਅਵਾਰਾ ਹੀ ਕੁੱਤੇ ਨੇ ਜਿਹੜੇ ਉਹਨੂੰ ਪਾਲਦੇ ਨੇ, ਸਾਂਭਦੇ ਨੇ। ਮੈਂ ਬੇਨਤੀ ਕਰਦਾ ਹਾਂ, ਜਿਹੜੇ ਇਸ ਵੇਲੇ ਸੁਪਰੀਮ ਕੋਰਟ ਤੱਕ ਵੀ ਮੇਰੀ ਇਹ ਗੱਲ ਜਾਵੇ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਤੱਕ ਵੀ ਇਹ ਗੱਲ ਮੇਰੀ ਜਾਵੇ। ਤੇ ਮੇਰਾ ਜੋ ਮੈਂ ਇਸ ਦੇ ਬਾਰੇ ਮੈਂ ਕਿਹਾ ਸੀ ਵੀ ਕਿ ਜੋ ਮੇਰਾ ਕਾਨੂੰਨ ਦੇ ਮੁਤਾਬਕ ਮੇਰਾ ਬਣਦਾ ਹੈ, ਉਹ ਵੀ ਮੇਰੇ ਲਈ, ਮੇਰਾ ਕਾਨੂੰਨ ਦੇ ਮੁਤਾਬਕ ਜੋ ਮੇਰਾ ਹੱਕ ਬਣਦਾ ਮੈਨੂੰ ਦਿਓ। ਨਹੀਂ ਕਿਸੇ ਨੇ ਕੀਤਾ। ਸੋ ਸੁਪਰੀਮ ਕੋਰਟ ਦਾ ਮੈਂ ਦਿਲੋਂ ਸਮਰਥਨ ਕਰਦਾ ਜਿਨ੍ਹਾਂ ਨੇ ਇਹ ਕਾਨੂੰਨ ਕੱਢਿਆ ਹੈ। ਤੇ ਮੈਂ ਬੇਨਤੀ ਕਰਦਾ ਜਿਹੜੇ ਪਸ਼ੂਆਂ ਨੂੰ ਪਾਲ ਰਹੇ ਨੇ, ਅਵਾਰਾ ਪਸ਼ੂਆਂ ਨੂੰ, ਇਹ ਇਸ ਦੇ ਤੇ ਧਿਆਨ ਦੇਣ, ਜੇ ਸਾਂਭਣਾ ਤੇ ਆਪਦੇ ਘਰੇ ਜਾ ਕੇ ਸਾਂਭਣ, ਇਸ ਤਰ੍ਹਾਂ ਅਵਾਰਾ ਨਾ ਲੱਗੇ ਫਿਰਦੇ ਰਹਿਣ। ਸੋ ਸਾਰਿਆਂ ਨੂੰ ਮੈਂ ਫਿਰ ਆਪਣੇ ਦੇਸ਼ ਵਾਸੀਆਂ ਨੂੰ ਜੈ ਹਿੰਦ ਕਹਿੰਦਾ।